ਸਰ, ਮੈਂ ਇੱਕ ਖਬਰ ਪੜ੍ਹੀ ਕਿ ਇੱਕ ਛੋਟੇ ਬੱਚੇ ਦੀ ਪਾਣੀ ਪੀਣ ਕਾਰਨ ਹੀ ਬਹੁਤ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਇਹ ਪੂਰੀ ਖਬਰ ਕੀ ਹੈ?
ਦੇਖੋ, ਜਦ ਤੁਸੀਂ ਉਹ ਸੀਸੀਟੀਵੀ ਫੁਟੇਜ ਦੇਖਦੇ ਨਾ, ਤਾਂ ਹਿਰਦੇ ਚੀਰਿਆ ਜਾਂਦਾ ਔਰ ਨਾਲ ਦੀ ਨਾਲ ਦਿਮਾਗ ਵਿੱਚ ਗੱਲ ਆਉਂਦੀ ਹੈ ਕਿ ਜਿਹੜਾ ਸਾਡਾ ਪੰਜਾਬ ਹੈ, ਇੱਥੋਂ ਦਾ ਸੱਭਿਆਚਾਰ ਬਹੁਤ ਵਿਲੱਖਣ ਹੈ, ਸੱਭਿਆਚਾਰ ਬਹੁਤ ਖਾਸ ਹੈ, ਭਾਈਚਾਰਾ ਇਹਦੇ ਵਿੱਚ ਇਹਦੇ ਵਿੱਚ ਅਪਣੱਤ ਦੀ ਭਾਵਨਾ, ਮੁਹੱਬਤ ਦੀ ਭਾਵਨਾ, ਮਿਲਣਸਾਰ ਦੀ ਭਾਵਨਾ ਔਰ ਭਾਵਨਾਤਮਕ ਤੌਰ 'ਤੇ ਅਸੀਂ ਸਾਰਿਆਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ।
ਜੀ।
ਤਾਂ ਇਹ ਜਿਹੜੇ ਪੰਜਾਬ ਦੇ ਆਦਰਸ਼ ਆ, ਉਹਨਾਂ ਦਾ ਵੀ ਚੀਰ ਫਾੜ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਦੀ ਧਰਤੀ ਅਜਿਹੀ ਹੈ ਜਿਹੜੀ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੀ ਹੈ।
ਜੀ।
ਔਰ ਪੰਜਾਬ ਦੀ ਧਰਤੀ 'ਤੇ ਅਜਿਹੀ ਘਟਨਾ ਹੋ ਜਾਣੀ, ਇਹ ਆਪਣੇ ਆਪ ਵਿੱਚ ਬਹੁਤ ਨਿੰਦਣਯੋਗ ਗੱਲ ਹੈ। ਔਰ ਦੇਖੋ, ਬੇਗੁਨਾਹ ਬੱਚੇ ਨੂੰ ਬੜੀ ਬੇਰਹਿਮੀ ਨਾਲ ਕੁੱਟਿਆ ਗਿਆ। ਜਿਹੜੀ ਤਸਵੀਰ ਦੇਖਦੇ ਹਾਂ, ਬੱਚਾ ਜਦੋਂ ਹੇਠਾਂ ਡਿੱਗਦਾ, ਉਹ ਤੜਪਦਾ, ਮੱਛੀ ਵਾਂਗ ਤੜਪਦਾ, ਜਿਵੇਂ ਮੱਛੀ ਨੂੰ ਜਦੋਂ ਪਾਣੀ ਚੋਂ ਬਾਹਰ ਨਹੀਂ ਕੱਢ ਲੈਂਦੇ, ਔਰ ਫਿਰ ਉਸ ਤੋਂ ਬਾਅਦ ਸੁੰਨ ਹੋ ਜਾਂਦਾ।
ਜੀ।
ਤਾਂ ਰੌਂਗਟੇ ਖੜ੍ਹੇ ਹੋ ਜਾਂਦੇ ਆ ਕਿ ਹਾਲਾਤ ਕੀ ਬਣ ਗਏ, ਲੋਕਾਂ ਅੰਦਰ ਕਿਸ ਕਦਰ ਸਬਰ ਮੁੱਕ ਚੁੱਕਾ ਔਰ ਛੋਟੀਆਂ ਛੋਟੀਆਂ ਗੱਲਾਂ 'ਤੇ ਕ੍ਰੋਧ ਆਉਂਦਾ। ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰਦਾ ਸੀਗਾ ਕਿ ਦੇਖੋ, ਤੁਸੀਂ ਦਿੱਲੀ ਚਲੇ ਜਾਓ, ਬੰਬੇ ਚਲੇ ਜਾਓ, ਵੱਡਿਆਂ ਦੇ ਸ਼ਹਿਰਾਂ 'ਚ ਚਲੇ ਜਾਓ, ਤਾਂ ਉੱਥੋਂ ਤੁਸੀਂ ਕਿਸੇ ਨਾਲ ਗੱਲਬਾਤ ਕਰੋ, ਮਤਲਬ ਅਣਜਾਣ ਬੰਦੇ ਨਾਲ ਗੱਲਬਾਤ ਕਰੋ, ਗੱਲਬਾਤ ਤਾਂ ਕਰਨੀ ਦੂਰ ਦੀ ਗੱਲ, ਤੁਸੀਂ ਕਿਸੇ ਤੋਂ ਰਸਤਾ ਪੁੱਛ ਲਓ, ਰਸਤਾ ਵੀ ਨਹੀਂ ਦੱਸਦੇ।
ਜੀ।
ਪਰ ਸਾਡਾ ਪੰਜਾਬ ਇਹੋ ਜਿਹੀ ਧਰਤੀ ਹੈ, ਤੁਸੀਂ ਕਿਤੇ ਅਣਜਾਣ ਵਿਅਕਤੀ ਤੋਂ ਵੀ ਜਾ ਕੇ ਰਸਤਾ ਪੁੱਛ ਲਓ, ਪਹਿਲਾਂ ਹੀ ਪੁੱਛ ਲਓ, ਪਾਣੀ ਧਾਣੀ ਤਾਂ ਨਹੀਂ ਪੀਣਾ, ਕੁਛ ਖਾਧਾ ਪੀਤਾ, ਚਾਹ ਪਿਲਾਈਏ। ਇਹ ਅਪਣੱਤ ਦੀ ਭਾਵਨਾ। ਦੇਖੋ, ਅਸੀਂ ਇਹ ਤਾਂ ਗੱਲ ਸੁਣੀ ਹੈ ਕਿ ਬਈ ਵੱਟ ਪਿੱਛੇ ਲੜਾਈ ਹੋ ਗਈ, ਪਾਣੀ ਦੀ ਵਾਰੀ ਪਿੱਛੇ ਲੜਾਈ ਹੋ ਗਈ। ਆਹ ਤਾਂ ਪਹਿਲੀ ਵਾਰ ਸੁਣਿਆ ਕਿ ਇੱਕ ਬੱਚੇ ਨੇ ਕਿਸੇ ਦੁਕਾਨ 'ਤੇ ਜਾ ਕੇ ਪਾਣੀ ਪੀ ਲਿਆ, ਔਰ ਜਿੰਨੀ ਕੁ ਡਿਟੇਲ ਮੈਂ ਸਮਝ ਪਾਇਆ ਕਿ ਪਾਣੀ ਵੀ ਗੰਧਲਾ ਸੀ, ਜਿਹਨਾਂ ਭਾਂਡੇ ਮਾਂਜਣੇ ਸੀ, ਉਹ ਪਾਣੀ ਪੀ ਲਿਆ, ਤਾਂ ਇੰਨਾ ਕ੍ਰੋਧ ਬੇਸਬਰ ਉਸ ਦੁਕਾਨਦਾਰ ਨੂੰ ਚੜ੍ਹਿਆ ਕਿ ਬੱਚੇ ਦੇ ਸਿਰ 'ਤੇ ਡੰਡਾ ਮਾਰਤਾ, ਸਿਰ 'ਤੇ ਡੰਡਾ। ਦੇਖੋ, ਬੱਚਿਆਂ ਨੂੰ ਦੇਖ ਕੇ ਤਾਂ ਵੈਸੇ ਹੀ ਈਰਖਾ ਭੁੱਲ ਜਾਂਦੀ ਹੈ, ਦੁੱਖ ਦਰਦ ਭੁੱਲ ਜਾਂਦੇ, ਚਿਹਰੇ 'ਤੇ ਮੁਸਕਾਨ ਆ ਜਾਂਦੀ।
ਜੀ।
ਪਰ ਇਸ ਨਿਰਦਈ ਦੁਕਾਨਦਾਰ ਨੂੰ ਬਿਲਕੁਲ ਤਰਸ ਨਹੀਂ ਆਇਆ। ਔਰ ਉੱਥੇ ਜਿਹੜੇ, ਕਿਉਂਕਿ ਸੰਗਰੂਰ ਦਾ ਵਾਕਿਆ, ਸੰਗਰੂਰ ਦੀ ਘਟਨਾ, ਸੰਗਰੂਰ ਦੇ ਜਿਹੜੇ ਸੁਨਾਮੀ ਗੇਟ ਦੇ ਦੁਕਾਨਦਾਰ ਇਸ ਸੁਨਾਮੀ ਨੂੰ ਦੇਖ ਕੇ ਉਹਨਾਂ ਨੇ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ ਕਿ ਜਿਹੜੇ ਅਦਰ ਸਟੇਟਸ ਤੋਂ, ਬਾਕੀਆਂ ਸਟੇਟਸ ਤੋਂ, ਬਾਕੀ ਸੂਬਿਆਂ ਤੋਂ ਲੋਕ ਆਉਂਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ, ਚਾਹੇ ਉਹ ਘਰਾਂ 'ਚ ਆ ਕੇ ਠਹਿਰਨ, ਘਰਾਂ 'ਚ ਕਮਰੇ ਕਿਰਾਏ 'ਤੇ ਲੈਣ, ਚਾਹੇ ਦੁਕਾਨਾਂ ਕਿਰਾਏ 'ਤੇ ਲੈਣ।
ਜੀ।
ਕਿਉਂਕਿ ਦੇਖੋ, ਹੁਣ ਜਿਹੜਾ ਇਹ ਵੀ ਦੁਕਾਨਦਾਰ ਆ, ਦੱਸਿਆ ਜਾ ਰਿਹਾ ਕਿ ਕਿਸੇ ਹੋਰ ਸਟੇਟ ਤੋਂ ਹੈ, ਅਤੇ ਬੱਚਾ ਵੀ ਦੇਖਣ ਨੂੰ ਐਂ ਲੱਗ ਰਿਹਾ ਮੂਲ ਰੂਪ ਤੋਂ ਪੰਜਾਬੀ ਨਹੀਂ ਹੈ। ਹੁਣ ਜਿਹਨੇ ਮਾਰਿਆ ਬੱਚੇ ਨੂੰ, ਬੱਚਾ ਤਾਂ ਨਿਭੋਲ ਹੈ ਨਾ, ਉਹ ਵੀ ਪੰਜਾਬੀ ਨਹੀਂ ਹੈ।
ਜੀ।
ਜਿਸ ਬੱਚੇ ਦੇ ਸੱਟ ਵੱਜੀ ਹੈ, ਉਹ ਬੱਚਾ ਵੀ ਪੰਜਾਬੀ ਨਹੀਂ ਹੈ। ਪਰ ਘਟਨਾ ਕਿੱਥੇ ਹੋਈ ਹੈ? ਪੰਜਾਬ 'ਚ। ਤਾਂ ਪੰਜਾਬ ਇਹੋ ਜਿਹਾ ਨਹੀਂ ਹੈ। ਪੰਜਾਬ ਨੇ ਤਾਂ ਹਮੇਸ਼ਾ ਦੁਸ਼ਮਣਾਂ ਨੂੰ ਵੀ ਗਲ ਲਾਇਆ, ਕੁਰਬਾਨੀਆਂ ਦਿੱਤੀਆਂ, ਈਨ ਨਹੀਂ ਮੰਨੀ, ਲੇਕਿਨ ਇਸ ਤਰੀਕੇ ਨਹੀਂ ਕੀਤਾ। ਪੰਜਾਬ ਹਮੇਸ਼ਾ ਪਰਦੇ ਕੱਜਦਾ ਰਿਹਾ, ਪਰ ਪੰਜਾਬ ਜਦੋਂ ਇੱਦਾਂ ਦੀ ਵਾਰਦਾਤ ਹੁੰਦੀ ਹੈ, ਘਟਨਾ ਹੁੰਦੀ ਹੈ, ਸੱਚੀ ਉਹ ਮਨ ਬੜਾ ਪਰੇਸ਼ਾਨ ਹੁੰਦਾ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਬਣੇਗਾ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜੋ ਬੇਹੱਦ ਪਰੇਸ਼ਾਨ ਕਰਨ ਵਾਲੀਆਂ।
ਮੇਰਾ ਨਾਮ ਰਾਜਕੁਮਾਰ ਹੈ ਜੀ।
ਭਾਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਸ਼ਖਸ ਵੱਲੋਂ ਇੱਕ ਜਵਾਕ ਨੂੰ ਕੁੱਟਿਆ ਜਾ ਰਿਹਾ, ਕੀ ਮਸਲਾ ਸੀ?
ਮਸਲਾ ਇਹ ਸੀਗਾ ਜੀ, ਇੱਕ ਬੱਚਾ ਸੀਗਾ ਜੋ ਕੁੱਲ ਮਿਲਾ ਕੇ ਤਿੰਨ ਚਾਰ ਸਾਲ ਦਾ ਹੈਗਾ ਜੀ।
ਹਾਂਜੀ।
ਉਹ ਸੁਨਾਮੀ ਗੇਟ ਦੇ ਉੱਪਰ ਇੱਕ ਦੁਕਾਨ ਹੈਗੀ ਹੈ ਜੋ ਕਿ ਜੂਸ ਦੀ ਹੈ, ਜੋ ਕਿ ਸ਼ਾਇਦ ਸਾਨੂੰ ਲੱਗਦਾ ਹੈ ਕਿ ਉਹ ਸੰਗਰੂਰ ਦਾ ਬੰਦਾ ਨਹੀਂ ਹੈ ਔਰ ਇੱਕ ਵਿਸ਼ੇਸ਼ ਸਮੁਦਾਇ ਨਾਲ ਸੰਬੰਧ ਰੱਖਦਾ ਹੈ।
ਹਾਂਜੀ, ਹਾਂਜੀ, ਅੱਛਾ ਜੀ।
ਤੇ ਉਹ ਤਿੰਨ ਸਾਲ ਦਾ ਬੱਚਾ ਇੱਕ ਨਾਲ ਵਾਲੀ ਦੁਕਾਨ ਤੋਂ ਇੱਕ ਪਾਣੀ ਦਾ ਗਿਲਾਸ ਲੈ ਕੇ ਖਾਲੀ ਉਸ ਦੀ ਦੁਕਾਨ ਤੋਂ ਪਾਣੀ ਪੀਣ ਚਲਾ ਗਿਆ, ਜੋ ਅਸੀਂ ਵੀਡੀਓ 'ਚ ਵੀ ਦੇਖ ਰਹੇ ਹਾਂ। ਉਸ ਦੇ 'ਚ ਕੀ ਹੋਇਆ ਜੀ, ਜਿੱਥੇ ਉਹ ਗਲਾਸ ਮਾਂਜ ਕੇ ਰੱਖਦਾ ਪਾ- ਆਪਣਾ ਜਿਹੜਾ ਪਾਣੀ 'ਚ ਗਲਾਸ ਮਾਂਜਦਾ, ਉਹ ਬੱਚਾ ਉਹਦੇ 'ਚੋਂ ਗਲਾਸ ਭਰ ਕੇ ਪਾਣੀ ਪੀ ਰਿਹਾ, ਤਾਂ ਉਸ ਛੋਟੀ ਸੋਚ ਦੇ ਬੰਦੇ ਨੇ ਡਾਂਗ ਚੱਕੀ ਤੇ ਉਹਦੇ ਸਿਰ 'ਚ ਇੱਥੇ ਮਾਰੀ, ਜਿਸ ਕਰਕੇ ਉਹਦੇ ਇੱਥੇ ਪੂਰੀ ਸਵੈਲਿੰਗ ਹੋ ਗਈ ਔਰ ਬੱਚਾ ਉੱਥੇ ਗਿ- ਇੱਕ ਤਰ੍ਹਾਂ ਦਾ ਗੱਚ ਖਾ ਕੇ ਹੀ ਪੈ ਗਿਆ, ਜਿਸ ਦੀ ਕੰਪਲੇਂਟ ਅਸੀਂ ਕਰਨ ਲਈ ਇੱਥੇ ਸਾਰਾ ਸਿਸਟਮ ਇਕੱਠੇ ਹੋਏ, ਉਹਨੇ 'ਚੋਂ ਬੰਦਾ ਉੱਥੋਂ ਭੱਜ ਗਿਆ।
ਕੌਣ ਹੈ ਦੁਕਾਨਦਾਰ ਵਾਲਾ, ਕੀ ਨਾਮ?
ਦੁਕਾਨਦਾਰ ਦਾ ਨਾਮ ਸਾਨੂੰ ਕੁਝ ਨਹੀਂ ਪਤਾ ਲੱਗਿਆ ਜੀ, ਕਿਉਂਕਿ ਉਹ ਭੱਜ ਚੁੱਕਿਆ ਸੀਗਾ।
ਅੱਛਾ ਜੀ।
ਤੇ ਉੱਥੇ ਦੋ ਬੰਦੇ ਹੋਰ ਆਏ ਜੋ ਕਹਿੰਦੇ ਨੇ ਜੀ ਮੇਰੇ ਤਾਏ ਦਾ ਮੁੰਡਾ ਸੀਗਾ ਤੇ ਉਹ ਭੱਜ ਗਿਆ, ਸਾਨੂੰ ਤਾਂ ਉਹਨੇ ਫੋਨ ਕਰਕੇ ਕਿਹਾ ਕਿ ਦੁਕਾਨ ਵਧਾ ਦਿਓ।
ਹੂੰ।
ਅਸੀਂ ਉਹਨੇ 'ਚ ਪੁਲਿਸ ਸਟਾਫ ਵੀ ਉੱਥੇ ਪਹੁੰਚ ਗਿਆ, ਸਭ ਕੁਝ ਹੋ ਗਿਆ। ਅਸੀਂ ਉਹ ਬੰਦਿਆਂ ਨੂੰ ਫੜਿਆ ਨਾਲ ਤੇ ਨਾਲ ਲਿਜਾ ਕੇ ਉਰੇ ਲਿਆਂਦਾ। ਹੁਣ ਬਣਦੀ ਕਾਰਵਾਈ ਐਸਐਚਓ ਸਾਹਿਬ ਕਰਨਗੇ।
ਠੀਕ।
ਰਵੀ ਜੀ।
ਵਿਜੇ ਜੀ, ਕੀ ਮਸਲਾ ਸੀਗਾ, ਕਿਹੜਾ ਦੁਕਾਨਦਾਰ ਸੀ ਜੀ?
ਮਸਲਾ ਕਿ ਸੁਨਾਮੀ ਗੇਟ ਜੋ ਜੀ ਇੱਕ ਏ ਵਨ ਕੋਈ ਜੂਸ ਵਾਲਾ ਵਿਅਕਤੀ ਹੈ ਜੀ। ਇੱਕ ਬੱਚਾ ਪਾਣੀ ਪੀਣ ਦੇ ਗਿਆ ਨਾਲੇ ਦੁਕਾਨ ਤੋਂ ਗਲਾਸ ਦਿੱਤਾ ਖਾਲੀ, ਉਹਨੇ ਪਾਣੀ ਪੀਣ ਜਦੋਂ ਗਿਆ, ਉਹ ਦੁਕਾਨਦਾਰ ਜੋ ਨੇ ਪੂਰਾ ਉਹਦਾ ਮਾਰਿਆ ਕੁੱਟਿਆ, ਡਾਂਗਾਂ ਨਾਲ ਕੁੱਟਿਆ, ਜਿਹਦੀ ਵੀਡੀਓ ਸਾਰਿਆਂ ਕੋਲ ਪਹੁੰਚ ਚੁੱਕੀ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਚੱਕਦੇ ਹਾਂ, ਜਿਹੜੇ ਬਾਹਰੋਂ ਇਹ ਲੋਕ ਆ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਵਪਾਰ ਕਰ ਰਹੇ ਨੇ, ਬਿਜ਼ਨਸ ਕਰ ਰਹੇ ਨੇ, ਇਹਨਾਂ ਦੀ ਇੱਕ ਵੈਰੀਫਿਕੇਸ਼ਨ ਵੀ ਹੋਣੀ ਚਾਹੀਦੀ ਹੈ। ਜਿਨ੍ਹਾਂ ਲੋਕਾਂ ਦੇ ਘਰਾਂ 'ਚ ਬੈਠੇ ਨੇ, ਉਹ ਵੀ ਇਹਨਾਂ ਦੀ ਵੈਰੀਫਿਕੇਸ਼ਨ ਥਾਣਾ ਸਿਟੀ ਸੰਗਰੂਰ 'ਚ ਕਰਨ, ਜੋ ਕਿ ਜਿਹੜੀ ਆਉਣ ਵਾਲੀ ਘਟਨਾ ਨੂੰ ਆਪਾਂ ਰੋਕ ਸਕੀਏ। ਦੇਖੋ, ਛੋਟਾ ਜਿਹਾ ਸ਼ਹਿਰ ਹੈ ਸੰਗਰੂਰ ਸਾਡਾ, ਜਿਹਦੇ ਵਿੱਚ ਇੱਕ ਛੋਟਾ ਜਿਹਾ ਬੱਚਾ, ਪੰਜ ਛੇ ਸਾਲ ਦਾ ਬੱਚਾ, ਉਹ ਪਾਣੀ ਪੀਣ ਗਿਆ, ਉਹਨੂੰ ਇੰਨੀ ਬੇਰਹਿਮੀ ਨਾਲ ਮਾਰਿਆ ਕਿ ਆਪਾਂ ਬਲੀਵ ਨਹੀਂ ਕਰ ਸਕਦੇ। ਉਹਦੇ ਮਨ ਦੇ ਵਿੱਚ, ਰੇ- ਰੇਹੜੀ ਵਾਲੇ ਦੇ ਮਨ ਦੇ ਵਿੱਚ ਕਿੰਨਾ ਵੱਡਾ ਕਰੋਧ ਹੋਣਾ। ਲੇਕਿਨ ਆਪਾਂ ਪ੍ਰਸ਼ਾਸਨ ਇਹ ਮੰਗ ਕਰਦੇ ਹਾਂ, ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਬਣਦੀ ਕਾਰਵਾਈ ਹੈ ਪ੍ਰਸ਼ਾਸਨ ਕਰੇ। ਹਾਂ, ਪ੍ਰਸ਼ਾਸਨ ਅੱਗੇ ਕਾਰਵਾਈ ਨਹੀਂ ਕਰਦਾ, ਅਸੀਂ ਪੂਰਾ ਸ਼ਹਿਰ ਇਕੱਠਾ ਹੋ ਕੇ ਇਸ ਚੀਜ਼ ਦੇ ਵਿਚਾਰ ਕਰਾਂਗੇ। ਅਗਲੀ ਜਿਹੜੀ ਰਣਨੀਤੀ ਅਸੀਂ ਉਹਦੀ ਤਿਆ- ਤਿਆਰੀ ਕਰਾਂਗੇ।
ਜੇ ਆਪਾਂ ਗੱਲ ਕਰੀਏ ਕਿ ਬੱਚਾ ਇਸ ਟਾਈਮ ਕਿੱਥੇ ਹੈ ਜੀ?
ਬੱਚਾ ਇਸ ਟਾਈਮ ਪਤਾ ਲੱਗਿਆ ਕਹਿੰਦੇ ਉਹ ਹਸਪੀਟਲ ਲੈ ਗਏ ਨੇ ਪਰਿਵਾਰ ਦੇ ਬੱਚੇ। ਅਸੀਂ ਉਹਨਾਂ ਤੱਕ ਤਾਲਮੇਲ ਕਰਕੇ ਪੂਰੀ ਜਾਣਕਾਰੀ ਜੋ ਕਿ ਮੀਡੀਆ ਤੱਕ ਪ੍ਰਸ਼ਾਸਨ ਦੀ ਪਹੁੰਚਾ ਸਕੀਏ।
ਠੀਕ।